ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਚੀਚੇ ਨਗਰ ਤੋਂ ਸਮੁੱਚੇ ਮੇਰੇ ਨੌਜਵਾਨ ਵੀਰ, ਜੋ ਅਸੀਂ ਆਪਣੇ ਪਿੰਡ ਦੇ ਵਿੱਚੋਂ ਅ, ਕਾਫੀ ਵੀਰਾਂ ਨੇ, ਸਾਡੇ ਸਮੁੱਚੇ ਨਗਰ ਨੇ ਸਮਰਥਨ ਕੀਤਾ ਹੈ ਸਾਡੇ ਨਾਲ, ਕਾਫੀ ਉਗਰਾਹੀ ਜਿਹੜੀ ਅਸੀਂ ਕੀਤੀ ਹੈ। ਪਰ ਇੱਕ ਮੇਰੇ ਨੌਜਵਾਨ ਸੂਝਵਾਨ ਵੀਰਾਂ ਦੀ ਇੱਕ ਸੋਚ ਸੀ ਕਿ ਅਸੀਂ ਉਹ ਦਾਨ ਦੇਣ ਤੋਂ ਪਹਿਲਾਂ ਉਹਦੀ ਦਸ਼ਾ ਵੇਖੀ ਜਾਵੇ, ਕਿ ਉਹ ਜਗ੍ਹਾ ਵੇਖੀ ਜਾਵੇ ਕਿ ਜਿਹੜਾ ਦਾਨ ਹੈ ਉਹ ਸਹੀ ਜਗ੍ਹਾ ਤੇ ਅਸੀਂ ਦੇ ਸਕੀਏ। ਔਰ ਅਸੀਂ ਅੱਜ ਇਸ ਨਗਰ ਦੇ ਵਿੱਚ ਆਏ ਆ, ਇੱਥੇ ਆ ਕੇ ਵੇਖਣ ਨੂੰ ਮਿਲਿਆ ਹੈ ਕਿ ਲੋਕਾਂ ਦੇ ਘਰ ਜਿਹੜੇ ਉਹ ਤਬਾਹ ਹੋ ਗਏ ਆ ਔਰ ਬਹੁਤ ਬੁਰੀ ਤਰ੍ਹਾਂ ਪਾਣੀ ਦੀ ਮਾਰ ਹੇਠ ਜਿਹੜੇ ਲੋਕ ਨੇ ਇਹ ਆਏ ਆ। ਇਹ ਅੱਜ ਵੀ ਵੇਖਣ ਨੂੰ ਮਿਲਿਆ ਹੈ, ਅੱਜ ਪੰਜ ਤਰੀਕ ਹੋ ਚੁੱਕੀ ਹੈ ਨੌਵੇਂ ਮਹੀਨੇ ਦੀ, ਔਰ ਅੱਜ ਵੇਖਣ ਨੂੰ ਮਿਲਿਆ ਕਿ ਪਾਣੀ ਲੱਥਣ ਤੋਂ ਬਾਅਦ ਇਹਨਾਂ ਲੋਕਾਂ ਨੇ ਵਿਚਾਰਿਆਂ ਆਪਣੇ ਬਿਸਤਰੇ ਔਰ ਲੰਮੇ ਪੈਣ ਵਾਲੇ ਕੱਪੜੇ, ਬੱਚਿਆਂ ਦੇ ਕੱਪੜੇ ਜਿਹੜੇ ਉਹ ਕੰਧਾਂ ਦੇ ਉੱਤੇ ਸੁੱਕਣੇ ਪਾਏ ਹੋਏ ਆ ਔਰ ਬਹੁਤ ਬੁਰੀ ਤਰ੍ਹਾਂ ਇਹ ਪਾਣੀ ਦੀ ਲਪੇਟ ਦੇ ਵਿੱਚ ਜਿਹੜੇ ਲੋਕ ਨੇ ਆਏ ਆ। ਔਰ ਇੱਥੇ ਮੈਂ ਦਾਨ ਦੇਣ ਵਾਲਿਆਂ ਨੂੰ ਇੱਕ ਜ਼ਰੂਰੀ ਜਿਹੜੀ ਬੇਨਤੀ ਕਰਨੀ ਹੈ ਕਿ ਆਪਾਂ ਦਾਨ ਦੇਣ ਤੋਂ ਪਹਿਲਾਂ, ਅਸੀਂ ਜਿਉਂ ਅੰਮ੍ਰਿਤਸਰ ਤੋਂ ਚੱਲੇ ਆ, ਲਗਭਗ ਸੌ ਤੋਂ ਵੱਧ ਟਰਾਲੀ ਜਿਹੜੀ ਦਾਨ ਦੇਣ ਵਾਲੀਆਂ ਇੱਥੇ ਪਹੁੰਚੀਆਂ ਹੈ। ਔਰ ਅਸੀਂ ਇੱਕ ਬੇਨਤੀ ਕਰਨੀ ਹੈ ਕਿ ਦਾਨ ਦੇਣ ਦੀ ਜਿਹੜੀ ਸਾਡੇ ਪੰਜਾਬੀਆਂ ਦੀ ਰੀਤ ਹੈ ਬਹੁਤ ਚੰਗੀ ਹੈ, ਵਧੀਆ ਗੱਲ ਹੈ ਕਿ ਅਸੀਂ ਦਾਨੀ ਆ, ਦਾਨ ਕਰਨਾ ਚਾਹੀਦਾ ਹੈ। ਪਰ ਦਾਨ ਕਰਨ ਤੋਂ ਪਹਿਲਾਂ ਉਹ ਜਗ੍ਹਾ ਜ਼ਰੂਰ ਵੇਖ ਲੈਣੀ ਚਾਹੀਦੀ ਹੈ ਕਿ ਅਸੀਂ ਜਿਹੜਾ ਦਾਨ ਕਰ ਰਹੇ ਹਾਂ ਕੀ ਸਹੀ ਜਗ੍ਹਾ ਹੋ ਰਿਹਾ ਹੈ, ਕਿ ਦਾਨ ਦੇਣ ਦਾ ਤਰੀਕਾ ਜਿਹੜਾ ਉਹ ਸਹੀ ਹੈ। ਉਹਦੇ ਨਾਲੋਂ ਕਿੰਨਾ ਵਧੀਆ ਹੋਵੇ ਕਿ ਆਪਾਂ ਇੱਕ ਦੋ ਪਰਿਵਾਰਾਂ ਨੂੰ ਲੈ ਕੇ ਔਰ ਉਹਨਾਂ ਪਰਿਵਾਰਾਂ ਨੂੰ ਵਸਣਯੋਗ ਕਰ ਦਈਏ, ਕਿ ਉਹਨਾਂ ਪਰਿਵਾਰਾਂ ਦੇ ਘਰਾਂ ਦੀਆਂ ਵਸਤੂਆਂ, ਜਿਵੇਂ ਉਹਨਾਂ ਨੂੰ ਫਰਿੱਜਾਂ, ਕਣਕ ਬੀਜਣ ਵਾਸਤੇ ਦਾਣੇ ਲੈ ਕੇ ਦਈਏ, ਉਹਨਾਂ ਦੇ ਪਸ਼ੂਆਂ ਵਾਸਤੇ ਚਾਰਾ ਲੈ ਕੇ ਦਈਏ ਔਰ ਉਹਨਾਂ ਪਰਿਵਾਰਾਂ ਨੂੰ ਪੁੱਛਿਆ ਜਾਵੇ ਕਿ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਉਹ ਉਹਨਾਂ ਦੀਆਂ ਜ਼ਰੂਰਤਾਂ ਜਿਹੜੀਆਂ ਆਪਾਂ ਪੂਰੀਆਂ ਕਰੀਏ। ਔਰ ਦਾਨ ਦੇਣਾ ਜਿੱਥੇ ਬੜੀ ਚੰਗੀ ਗੱਲ ਹੈ, ਉੱਥੇ ਦਾਨ ਦੀ ਸਹੀ ਵਰਤੋਂ ਕਰਨਾ ਵੀ ਸਾਡਾ ਜਿਹੜਾ ਉਹ ਫਰਜ਼ ਬਣਦਾ। ਬੜੇ ਦੁੱਖ ਦੀ ਗੱਲ ਆਪ ਸੰਗਤਾਂ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਸੀਂ ਰਮਦਾਸ ਏਰੀਏ ਦੇ ਪਿੰਡ ਮੰਦਰਾਂ ਵਾਲੀ ਵਿਖੇ ਖਲੋਤੇ ਹਾਂ। ਇਹ ਉੱਥੋਂ ਦੇ ਮੌਜੂਦਾ ਸਰਪੰਚ ਸਾਹਿਬ ਨੇ ਸਾਡੇ ਨਾਲ, ਸਾਬਕਾ ਸਰਪੰਚ ਸਾਹਿਬ ਨੇ ਸਾਡੇ ਨਾਲ ਖੜੇ ਨੇ ਔਰ ਅਸੀਂ ਇੱਥੇ ਸੰਗਤਾਂ ਨੂੰ ਬੇਨਤੀ ਕਰਨ ਵਾਸਤੇ ਅ, ਇਲਾਕੇ ਦੇ ਵਿੱਚ ਅਸੀਂ ਵਿਚਰੇ ਹਾਂ ਵੀ ਗਰਾਊਂਡ ਲੈਵਲ ਤੇ ਵੇਖਿਆ ਜਾਵੇ ਕਿ ਇੱਥੇ ਮਸਲਾ ਕੀ ਹੈ। ਮੈਂ ਇੱਕ ਆਪ ਸੰਗਤਾਂ ਨੂੰ ਬੇਨਤੀ ਕਰਦਾ ਵਿਸ਼ੇਸ਼ ਤੌਰ ਤੇ ਕਿ ਇਸ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਆ ਕੇ ਵੇਖਣ ਨੂੰ ਮਿਲਿਆ ਕਿ ਇਹਨਾਂ ਦੇ ਬਰਤਨ ਵੇਖੋ ਜਿਹੜੇ ਵਰਤਣ ਵਾਲੇ, ਔਰ ਇਹਨਾਂ ਦਾ ਕਣਕ ਵਾਲਾ ਜਿਹੜਾ ਡਰਮ ਸੀ ਉਹ ਵੇਖਿਆ ਗਿਆ ਹੈ ਕਿ ਉਹ ਕਣਕ ਉਹਦੇ ਵਿੱਚ ਹੀ ਫੁੱਲ ਕੇ ਇੰਨੀ ਮਤਲਬ ਮੰਦੀ ਹਾਲਤ ਹੋਈ ਪਈ ਹੈ, ਕੋਈ ਇਹਨਾਂ ਦੇ ਘਰ ਦਾ ਸਮਾਨ ਜਿਹੜਾ ਵਰਤੋਂ ਵਾਲਾ ਕੋਈ ਵੀ ਵਿਚਾਰਿਆਂ ਦਾ ਨਹੀਂ ਰਹਿ ਗਿਆ। ਇਹਨਾਂ ਨੇ ਸੋਫੇ ਤੱਕ, ਆਪਣੇ ਕੱਪੜਿਆਂ ਤੱਕ, ਬੱਚਿਆਂ ਦੇ ਜਿਹੜੇ ਗਲ ਪਾਉਣ ਵਾਲੇ ਔਰ ਰਾਤ ਨੂੰ ਸੌਣ ਵਾਲੇ ਬਿਸਤਰ ਤੱਕ ਜਿਹੜੇ ਹੈ ਉਹ ਇਹਨਾਂ ਨੇ ਕੋਠਿਆਂ ਦੇ ਉੱਤੇ ਸੁੱਕਣੇ ਪਾਉਣੇ ਕੀਤੇ ਹੈ। ਔਰ ਅਸੀਂ ਆਪਣੇ ਨਗਰ ਚੀਚੇ ਵੱਲੋਂ ਇੱਕ ਸਾਰੇ ਸੂਝਵਾਨ ਵੀਰ ਮੇਰੇ ਨਾਲ ਆਏ ਨੇ, ਅਸੀਂ ਇੱਕ ਮਨ ਬਣਾਇਆ, ਇੱਕ ਵਿਚਾਰ ਕੀਤਾ ਹੈ ਕਿ ਇਹ ਦਾਨ ਦੇਣ ਦੀ ਜਿਹੜੀ ਦਸ਼ਾ ਇਹਨੂੰ ਬਦਲਿਆ ਜਾਵੇ ਔਰ ਬੇਅੰਤ ਦਾਨ ਜਿਹੜਾ ਉਹ ਆ ਰਿਹਾ। ਅਸੀਂ ਅੰਮ੍ਰਿਤਸਰ ਤੋਂ ਆ ਰਹੇ ਸੀ, ਕਰੀਬ ਸੌ ਟਰਾਲੀ ਸਾਨੂੰ ਰਸਤੇ ਦੇ ਵਿੱਚ ਮਿਲੀ ਹੈ ਔਰ ਵਧੀਆ ਗੱਲ ਵੀ ਹੈ, ਦਾਨ ਦੇਣਾ ਵੀ ਚਾਹੀਦਾ ਸਾਡਾ ਪੰਜਾਬੀਆਂ ਦਾ, ਖਾਸ ਕਰਕੇ ਪੰਜਾਬੀ ਹੋਣ ਤੇ ਅਸੀਂ ਮਾਣ ਵੀ ਕਰਦੇ ਹਾਂ, ਸਾਡਾ ਫਰਜ਼ ਵੀ ਹੈ। ਔਰ ਮੈਂ ਇੱਕ ਵਿਸ਼ੇਸ਼ ਤੌਰ ਤੇ ਬੇਨਤੀ ਕਰਦਾ ਹਾਂ ਕਿ ਆਪਾਂ ਪਿੰਡਾਂ ਦੇ ਵਿੱਚੋਂ ਜਿੱਥੇ ਲੱਖ ਲੱਖ, ਦੋ ਦੋ, ਚਾਰ ਚਾਰ ਲੱਖ ਰੁਪਈਆ ਉਗਰਾਹੀਆਂ ਕਰਕੇ ਆਪਾਂ ਇਹ ਪਾਣੀ ਦੀਆਂ ਬੋਤਲਾਂ ਜਾਂ ਆਟੇ ਦੇ ਤੋੜੇ ਜਾਂ ਚੌਖਰ, ਬੇਅੰਤ ਸੇਵਾਵਾਂ ਜਿਹੜੀਆਂ ਚੱਲ ਰਹੀਆਂ, ਉੱਥੇ ਆਪੋ ਆਪਣਾ ਆਪਾਂ ਫਰਜ਼ ਸਮਝਦੇ ਹੋਏ ਇਸ ਤਰ੍ਹਾਂ ਗਰਾਊਂਡ ਲੈਵਲ ਤੇ ਆ ਕੇ ਇਹਨਾਂ ਲੋਕਾਂ ਨੂੰ ਪੁੱਛਿਆ ਜਾਵੇ, ਇਹਨਾਂ ਭਰਾਵਾਂ ਦੇ ਨਾਲ ਇਹਨਾਂ ਦੇ ਗਲ ਆ ਕੇ ਮਿਲਿਆ ਜਾਵੇ ਔਰ ਇਹਨਾਂ ਦੇ ਨਾਲ ਸਲਾਹ ਕੀਤੀ ਜਾਵੇ ਕਿ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਔਰ ਮੈਂ ਬੇਨਤੀ ਕਰਦਾ ਹਾਂ ਕਿ ਜਿਵੇਂ ਅਸੀਂ ਇਸ ਪਰਿਵਾਰ ਕੋਲ ਆਏ ਹਾਂ, ਅਸੀਂ ਕੋਸ਼ਿਸ਼ ਕਰਾਂਗੇ ਕਿ ਦੋ ਚਾਰ ਪਰਿਵਾਰ ਜਿਹੜੇ ਉਹ ਅਡਾਪਟ ਕਰਕੇ ਔਰ ਉਹਨਾਂ ਪਰਿਵਾਰਾਂ ਨੂੰ ਵਸਣਯੋਗ ਜਿਹੜਾ ਉਹ ਸਾਡੇ ਨਗਰ ਵੱਲੋਂ ਕੀਤਾ ਜਾਵੇ, ਕਿ ਜਿਵੇਂ ਅਸੀਂ ਇਹਨਾਂ ਨੂੰ ਫਰਿੱਜ ਤੱਕ, ਸੌਣ ਵਾਲੇ ਬਿਸਤਰ ਲੈ ਕੇ ਦਵਾਂਗੇ, ਬੈੱਡ, ਜੋ ਵੀ ਇਹਨਾਂ ਦੀਆਂ ਜ਼ਰੂਰੀ ਵਸਤੂਆਂ ਨੇ ਉਹ ਲੈ ਕੇ ਇਹਨਾਂ ਨੂੰ ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਅਸੀਂ ਜਿਹੜੀਆਂ ਉਹ ਲੈ ਕੇ ਦੇਵਾਂਗੇ। ਔਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਜਿੱਥੇ ਆਪਾਂ ਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਜਿਵੇਂ ਸਾਡੇ ਇਲਾਕੇ ਦੇ ਉੱਤੇ ਬੜੀ ਰਹਿਮਤ ਭਰੀ ਹੈ ਮੇਰੇ ਪਾਤਸ਼ਾਹ ਦੀ ਕਿ ਅਸ- ਅਸੀਂ ਬਿਲਕੁਲ ਠੀਕ ਠਾਕ ਹਾਂ, ਔਰ ਉਹਨਾਂ ਇਲਾਕਿਆਂ ਦੇ ਵਿੱਚੋਂ ਅਸੀਂ ਇਹਨਾਂ ਨੂੰ ਦਾਨ ਦੇਣ ਵਾਸਤੇ ਆਉਨੇ ਹਾਂ, ਔਰ ਦਾਨ ਦੀ ਦਿਸ਼ਾ ਨੂੰ ਜਿਹੜਾ ਉਹ ਜ਼ਰੂਰ ਬਦਲੀਏ। ਆਪਾਂ ਇਸ ਤਰ੍ਹਾਂ ਆ ਕੇ ਦਾਨ ਲੈ ਕੇ ਆਉਣ ਤੋਂ ਪਹਿਲਾਂ ਗਰਾਊਂਡ ਲੈਵਲ ਤੇ ਆ ਕੇ ਇਹਨਾਂ ਭਰਾਵਾਂ ਨੂੰ ਮਿਲੀਏ ਔਰ ਇਹਨਾਂ ਦਾ ਹਾਲ ਚਾਲ ਜਾਣੀਏ, ਇਹਨਾਂ ਨੂੰ ਪੁੱਛੀਏ। ਔਰ ਇੱਕ ਇੱਥੇ ਖੁਸ਼ੀ ਵਾਲੀ ਗੱਲ ਵੀ ਹੈ ਕਿ ਜਦੋਂ ਅਸੀਂ ਇਹਨਾਂ ਦੇ ਕੋਲ ਕੁਝ ਨਹੀਂ ਇਸ ਟਾਈਮ, ਬਿਲਕੁਲ ਬੇਕਾਰ ਨਕਾਰਾ ਹੋਏ ਨੇ, ਤੇ ਵੀਰ ਆਪਣੇ ਕੱਪੜੇ ਸੁੱਕਣੇ ਪਾ ਰਿਹਾ ਸੀ। ਜਦੋਂ ਅਸੀਂ ਆ ਕੇ ਵੀਰ ਜੀ ਨੂੰ ਪੁੱਛਿਆ, ਭਾਈ ਕੀ ਹਾਲ ਹੈ, ਤੇ ਵੀਰ ਨੇ ਬੜੀ ਚੜ੍ਹਦੀ ਕਲਾ ਨਾਲ ਦੱਸਿਆ ਕਿ ਵੀਰ ਜੀ ਬਿਲਕੁਲ ਠੀਕ ਠਾਕ ਆ, ਚੜ੍ਹਦੀ ਕਲਾ ਹੈ। ਇਹ ਸਾਡੇ ਪੰਜਾਬੀਆਂ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ। ਔਰ ਅਸੀਂ ਇਹ ਇਸ ਚੀਜ਼ ਤੇ ਮਾਣ ਵੀ ਮਹਿਸੂਸ ਕਰਦੇ ਹਾਂ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਉੱਤੇ ਜਿੱਥੇ ਰਹਿਮਤਾਂ ਕੀਤੀਆਂ ਹੈ, ਔਰ ਅਸੀਂ ਆਪਣੇ ਅੱਜ ਫਰਜ਼ ਨੂੰ ਜ਼ਰੂਰ ਪਛਾਣੀਏ ਕਿ ਜਿੱਥੇ ਦਾਨ ਦੇਣਾ ਉਹ ਦਾਨ ਦੀ ਸਹੀ ਵਰਤੋਂ ਜਿਹੜੀ ਆਪਾਂ ਸਾਰੇ ਰਲ ਮਿਲ ਕੇ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।